ਜਿਹੜੇ ਚੌਂਕ ਦੇ ਵਿੱਚ ਅਸੀਂ ਖੜੇ ਆਂ ਅੱਜ ਤੋਂ 10 ਸਾਲ ਪਹਿਲਾਂ ਜਿੱਥੇ ਇਸ ਥਾਨ ਦੇ ਉੱਤੇ ਬਾਣੀ ਦਾ ਜਾਬ ਕਰ ਰਹੇ ਸਿੰਘਾਂ ਦੇ ਉੱਤੇ ਲੱਖੀਆਂ ਗੰਦੇ ਪਾਣੀ ਦੀਆਂ ਬਿਛਾੜਾਂ ਤੇ ਗੋਲੀਆਂ ਚਲਾਈਆਂ ਗਈਆਂ ਸੀ ਉੱਥੇ ਮੈਂ ਸਮਝਦਾ ਕਿ ਦੁਨੀਆ ਦੇ ਇਤਿਹਾਸ ਦੇ ਵਿੱਚ ਪਹਿਲਾ ਇਹ ਉਹ ਥਾਨ ਹੈ ਜਿੱਥੇ ਪਹਿਲੀ ਵਾਰ ਪੁਲਿਸ ਜਿਹੜੀ ਹੈ ਉਹ ਅਣਪਛਾਤੀ ਹੋਈ ਸੀ ਤੇ ਅਸੀਂ ਉਸ ਵੇਲੇ ਜੋ ਕੁਝ ਹੋਇਆ ਕਿਉਂਕਿ ਸਾਰਾ ਕੁਝ ਜਿਹੜਾ ਪ੍ਰੋਟੈਸਟ ਸੀ ਉਹ ਬੇਅਦਬੀਆਂ ਨੂੰ ਲੈ ਕੇ ਸੀ ਬੇਅਦਬੀਆਂ ਦੇ ਲਈ ਇਨਸਾਫ ਨੂੰ ਲੈ ਕੇ ਸੀ ਲੇਕਿਨ ਅੱਜ ਤੱਕ ਵੀ ਉਹ ਇਨਸਾਫ ਜਿਹੜਾ ਉਹ ਨਹੀਂ ਮਿਲਿਆ ਨਾ ਤਾਂ ਪੰਥ ਦੀਆਂ ਵੋਟਾਂ ਲੈ ਕੇ ਬਣੀ ਸਰਕਾਰ ਨੇ ਇਨਸਾਫ ਦਿੱਤਾ ਉਹਨਾਂ ਨੇ ਇਨਸਾਫ ਕੀ ਦੇਣਾ ਉਹਨਾਂ ਨੇ ਤਾਂ ਸਗੋ ਜਿਹੜਾ ਹੈ ਉਹ ਪੁਸਤ ਪੜਾਈ ਕੀਤੀ ਜਿਹੜੀ ਹੈ ਬੇਅਦਬੀਆਂ ਕਰਨ ਵਾਲਿਆਂ ਦੀ ਨਾ ਕਾਂਗਰਸ ਨੇ ਤੇ ਨਾ ਹੀ ਜਿਹੜੀ ਮੌਜੂਦਾ ਜਿਹੜੀ ਹੈ ਝਾੜੂ ਦੀ ਸਰਕਾਰ ਹੈ ਝਾੜੂ ਦਲ ਦੀ ਸਰਕਾਰ ਹੈ ਇਹਨੇ ਜਿਹੜਾ ਇਨਸਾਫ ਦੇਣ ਦਾ ਕੋਈ ਜਿਹੜਾ ਯਤਨ ਕੀਤਾ ਅਸੀਂ ਇਹੋ ਹੀ ਅਪੀਲ ਕਰਦੇ ਆ ਕਿ ਘਟੋ ਘਟ ਕਟੋ ਕਟੋ ਦੋਸ਼ੀ ਬੇਨਕਾਬ ਕਰਕੇ ਜਨਤਕ ਕੀਤੇ ਜਾਣ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਟੱਕਿਆ ਜਾਵੇ ਕਿੱਡੀ ਹਰਾਨੀ ਵਾਲੀ ਗੱਲ ਹੈ ਕਿ ਫਰੀਦਕੋਟ ਦੇ ਵਿੱਚ ਜਿਹੜਾ ਹੈ ਉਹ ਕੇਸ ਚੱਲਦਾ ਸੀ ਤੇ ਉਹ اپیل ਪਾਉਂਦੇ ਕਿ ਕੇਸ ਬਾਹਰ ਟ੍ਰਾਂਸਫਰ ਕੀਤੇ ਜਾਣ ਕਿਉਂਕਿ ਇੱਥੇ ਹਾਲਾਤ ਠੀਕ ਨਹੀਂ ਤੇ ਸਰਕਾਰੀ ਜਿਹੜੀ ਹੈ ਉਹ ਪੈਰਵਾਹੀ ਕਰਕੇ ਇਹ ਸਾਬਤ ਕਰਦੀ ਹੈ ਕਿ ਇਸ ਪੰਜਾਬ ਦੇ ਹਾਲਾਤ ਜਿਹੜੇ ਆ ਉਹ ਵਾਕਈ ਠੀਕ ਨਹੀਂ ਆ ਤੇ ਕੇਸ ਟ੍ਰਾਂਸਫਰ ਕਰ ਦੇਣੇ ਚਾਹੀਦੇ ਆ ਇਸ ਤੋਂ ਵੱਧ ਕੇ ਸ਼ਰਮ ਵਾਲੀ ਗੱਲ ਜਿਹੜੀ ਹੈ ਉਹ ਸਰਕਾਰ ਵਾਸਤੇ ਕੀ ਹੋ ਸਕਦੀ ਹੈ ਜੇ ਸਰਕਾਰ ਹੀ ਇਹ ਮੰਨਦੀ ਹੈ ਨਾ ਕੇਸਾਂ ਦੇ ਵਿੱਚ ਕਿ ਪੰਜਾਬ ਦੇ ਹਾਲਾਤ ਠੀਕ ਨਹੀਂ ਆ ਤੇ ਫਿਰ ਵਿਰੋਧੀਆਂ ਨੇ ਤਾਂ ਕਹਿਣਾ ਕਿ ਪੰਜਾਬ ਦੇ ਹਾਲਾਤ ਜਿਹੜੇ ਉਹ ਠੀਕ ਨਹੀਂ ਐ ਔਰ ਵਾਕਈ ਅੱਜ ਪੰਜਾਬ ਦੇ ਹਾਲਾਤ ਜਿਹੜੇ ਨੇ ਉਹ ਸਿੱਖਾਂ ਲਈ ਤਾਂ ਇਨਸਾਫ ਜਿਹੜੇ ਮੰਗ ਰਹੇ ਆ ਉਹਨਾਂ ਵਾਸਤੇ ਤਾਂ ਬਿਲਕੁਲ ਵੀ ਠੀਕ ਨਹੀਂ ਆਮ ਲੋਕਾਂ ਵਾਸਤੇ ਵੀ ਦੇਖੋ ਤੁਸੀਂ ਕਿ ਕੀ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਹੈ ਜਿਹਦਰ ਸਾਹਿਬ 2015 ਤੋਂ ਬਾਅਦ ਆਪ ਜੀ ਨੂੰ ਜਿਹਦਰ ਸਾਹਿਬ ਦੀ ਜਿਹੜੀ ਸ਼੍ਰੀ ਕਲਦਕ ਸਾਹਿਬ ਦੀ ਸੇਵਾ ਮਿਲੀ ਸੀ ਪਰ ਉਦੋਂ ਤੋਂ ਲੈ ਕੇ ਹੁਣ ਤੱਕ ਆਪਜੀ ਪਹਿਲੀ ਵਾਰ ਬੱਤੀ ਵਾਲੇ ਚੌਕ ਜਿਹੜੇ ਸਮਾਗਮ ਹੋ ਰਿਹਾ ਉੱਥੇ ਪਹੁੰਚ ਰਹੇ ਹਾਂ ਜਿਹੜਾ ਤੁਹਾਡੇ ਵੱਲੋਂ ਬੇਅਦਵੀ ਮਾਮਲੇ ਲੈ ਕੇ ਕੀ ਕੀਤਾ ਗਿਆ ਕਿਉਂਕਿ 2 ਦਸੰਬਰ ਨੂੰ ਅਸੀਂ ਇਸ ਸਥਾਨ ਦੇ ਉੱਤੇ ਔਣਜੋਗੇ ਹੋ ਗਏ ਸੀ ਤਾਂ ਕਰਕੇ ਅੱਜ ਆਏ ਹਾਂ 10 ਸਾਲ ਤੋਂ ਇਹ ਹੀਸੈਂਟ ਜਿਹੜੀ ਬੇਅਦਵੀ ਹੋਈ ਹੈ ਉਹ ਨੂੰ ਹੋ ਰਿਹਾ ਅਸਲ 'ਚ 47 ਤੋਂ ਲਗਾਤਾਰ ਸਿੱਖਾਂ ਨਾਲ ਬੇਗਾਨਗੀ ਦਾ ਅਸਾ ਸਿੱਖਾਂ ਨੂੰ ਤਾਂ ਪਾਇਆ ਜਾ ਰਿਹਾ 47 ਤੋਂ ਲਗਾਤਾਰ ਕੋ ਸੁਣ ਰਿਹਾ ਕੋਈ ਜਾਤੂ ਜੀ ਨੂੰ ਜੀ ਦੇਣਾ ਤੇ ਸਿੱਖਾਂ ਦੇ ਨਾਲ ਪਰੋ ਇਹ ਸਾਰਾ ਕੁਛ ਚੱਲੀ ਹੁੰਦਾ ਅਸੀਂ ਜਿਹੜਾ ਇੱਥੇ ਬੈਠੇ ਆ 14 ਅਕਤੂਬਰ 2015 ਨੂੰ ਜੋ ਹਕੂਕਤ ਕਾਹਦੀ ਸਰਕਾਰ ਨੇ ਜੋ ਕਹਿਰ ਪਾਇਆ ਸੀ ਜੋ ਜ਼ੁਲਮ ਕੀਤਾ ਸੀ ਉਸ ਜ਼ੁਲਮ ਦੇ ਰੋਸ ਵਿੱਚ ਉਹਨੂੰ ਇਸ ਦਿਨ ਨੂੰ ਲਹਨਤ ਦਿਹਾੜਾ ਦਾ ਨਾਮ ਦਿੱਤਾ ਗਿਆ ਤੇ ਪਿਛਲੇ 8 ਸਾਲ ਤੋਂ ਲਗਾਤਾਰ ਇਹ ਲਹਨਤ ਦਿਹਾੜਾ ਸੀ ਇੱਥੇ ਆਰਗਨਾਈਜ਼ ਕਰ ਰਹੇ ਆ ਤੇ ਇਹ ਸੰਗਤੀ ਕਿਰਪਾਣਾ ਗੁਰੂ ਸਾਹਿਬ ਤੋਂ ਬਖਸ਼ਿਸ਼ ਰਸਦ ਦਾ ਲਗਾਤਾਰ ਚੱਲ ਜਿੰਦਾ ਸਾਡੀ ਕੋਸ਼ਿਸ਼ ਹੈ ਕਿ ਇਸ ਦਿਨ ਨੂੰ ਇੱਕ ਇਤਿਹਾਸੀ ਬਣਾਇਆ ਜਾਵੇ ਤਾਂ ਕਿ ਫਿਊਚਰ ਦੇ ਵਿੱਚ ਜਦੋਂ ਵੀ ਕੋਈ ਅਗਲੀ ਪੀੜ੍ਹੀਆਂ ਨੂੰ ਯਾਦ ਕਰਨਾ ਤੇ ਇਹਨੂੰ ਨਾਮ ਅਤੇ ਆਂਕ ਦੇ ਨਾਮ ਤੇ ਯਾਦ ਕਰਨਾ ਉਹ ਇੱਕ ਜਿਹੜੀ ਹੈ ਕਿਰਤ ਸੋਰੀ ਲਗਾਤਾਰ ਹੁਣ ਵੀ ਬੇਅਦਬੀ ਦੀ ਘਟਨਾਵਾਂ ਆ ਰਹੀਆਂ ਨੇ ਪਪਰਾਂ ਦੇ ਇਹ ਆਵਾਗੇ ਚੁੱਕਦੇ ਮੈਂ ਤਾਂ ਪਹਿਲਾਂ ਇਹ ਗੱਲ ਕਹਤੀ ਆ ਕਿ ਇੱਕੋ ਹੀ ਪਹਿਲੀ ਵਾਰ ਨਹੀਂ ਹੋਈ 2015 ਦੇ ਵਿੱਚ 78 ਤੋਂ 47 ਤੋਂ ਲਗਾਤਾਰ ਤੁਰੀਆਂ ਆ ਰਹੀਆਂ ਗੁਰੂ ਸਾਹਿਬ ਦੇ ਸਰੂਪ ਦੀ ਪਿਆਦ ਵੀ ਲਗਾਤਾਰ ਹੋ ਰਹੀ ਤੇ ਇਹਦਾ ਤਾਂ ਸਾਨੂੰ ਕੋਈ ਬਹੁਤਾ ਭਰੋਸਾ ਨਹੀਂ ਸਾਡੀ ਓਟ ਸਾਡੀ ਟੇਕ ਉਹ ਗੁਰੂ ਬਾਛਾ ਤੇ ਆ ਜੇ ਨਾਂ ਫੀੜੀ। ਆ ਬਿਲਕੁਲ ਜੀ 14 ਅਕਤੂਬਰ 2015 ਦਾ ਉਹ ਕਾਲਾ ਦੌਰ ਅੱਜ 10 ਸਾਲ ਲੰਘ ਚੁੱਕੇ ਆ ਤਾਂ ਅੱਜ ਵੀ ਸਾਡੀ ਕੌਮ ਉੱਥੇ ਖੜੀ ਆ ਅੱਜ ਵੀ ਉਸੇ ਤਰ੍ਹਾਂ ਹੀ ਉਸ ਦਿਨ ਨੂੰ ਯਾਦ ਕਰਦੇ ਹੋਏ ਨਿਤਨੇਮ ਕੀਤਾ ਗਿਆ। ਸ਼ਹੀਦਾ ਸਿੰਘਾਂ ਨੂੰ ਯਾਦ ਕੀਤਾ ਗਿਆ ਤੇ ਸਰਕਾਰਾਂ ਦੇ ਬਾਰੇ ਦੱਸਿਆ ਗਿਆ ਕਿ ਉਹਨਾਂ ਨੇ ਇਸ ਦਿਖਾ ਦੇ ਇਨਸਾਫ ਲਈ ਕੀ ਕੀਤਾ। ਸੋ ਤਰਾਸਦੀ ਦੀ ਗੱਲ ਹੈ ਕਿ 10 ਸਾਲ ਵਿੱਚ ਅਸੀਂ ਅੱਜ ਵੀ ਉਸੇ ਜਗ੍ਹਾ ਤੇ ਖੜੇ ਆ ਕਿ ਜਿੱਥੇ ਅੱਜ ਤੋਂ 10 ਸਾਲ ਪਹਿਲਾਂ ਗੋਲੀਆਂ ਚ ਲੰਘ ਗਏ ਸੀ ਸਾਡੇ ਤੇ ਸਾਡੇ ਤੇ ਨਾਭ ਸ਼ਸਤਰ ਕੀਤਾ ਗਿਆ ਸੀ ਤੇ ਸਰਕਾਰਾਂ ਦੀ ਭੂਮਿਕਾ ਉਦੋਂ ਵੀ ਜ਼ੀਰੋ ਸੀ ਤੇ ਅੱਜ ਵੀ ਜ਼ੀਰੋ ਹੈ ਯਾਨੀ ਹਰਪੀ ਸਿੰਘ ਹੁਣੇ ਲੰਬੇ ਸਮੇਂ ਬਾਅਦ ਆਧਿਆ ਕੁੱਡੀ ਸਾਮਲ ਹੋਇਆ ਠੋਡੀ ਕਦੀ ਨਾ ਘਰਨੇ ਚ ਵੀ ਸ਼ਾਮਲ ਸੰਦੇ ਲੱਗਦਾ ਸੀ ਕੋਲੋਂ ਲੰਘ ਜਾਂਦੇ ਸੀ ਨਹੀਂ ਦੇਖੋ ਸਰਕਾਰਾਂ ਕਿਵੇਂ ਬੈਠਾ ਅਸੀਂ ਆ ਜਿਹੜਾ ਇਸ ਦਖਾਨ ਦੇ ਵਿੱਚ ਜਦੋਂ ਵੀ ਆ ਰਿਹਾ ਸਮੇਂ-ਸਮੇਂ ਤੇ ਜੇ ਮੈਂ ਗੱਲ ਕਰਾਂ ਅੱਜ ਕਾਂਗਰਸ ਵਾਲੇ ਸਾਡੇ ਚ ਹੈ ਨਹੀਂਗੇ ਅੱਜ ਸਾਡੇ ਝਾੜੂ ਵਾਲੇ ਹੈ ਨਹੀਂ ਗਏ ਤਾਂ ਇਹ ਤਾਂ ਦੁਨੀਆ ਦੇ ਰੰਗ ਆ ਬਦਲਦੇ ਰਹਿੰਦੇ ਆ ਪਰ ਗੱਲ ਇਹ ਕਰਦੇ ਆ ਕਿ ਸਾਡੇ ਇਨਸਾਫ ਦੇ ਮੈਨੇ ਨਹੀਂ ਬਦਲੇ ਅਸੀਂ ਅੱਜ ਵੀ ਉਹੀ ਉਹਨਾਂ ਸਰਕਾਰਾਂ ਦੇ ਖਿਲਾਫ ਲੜਾਈ ਲੜ ਰਹੇ ਆ ਜਿਹੜਾ ਸਾਡੇ ਚ ਆ ਕੇ ਸਹਿਯੋਗ ਕਰ ਰਿਹਾ ਉਹਦਾ ਧੰਨਵਾਦ ਆ ਜੀ